ਕੀ ਹਾਲ ਚਾਲ ਤੁਹਾਡੇ ਸ਼ਹਿਰ ਦਾ? ਕਿਉਂਕਿ ਸਾਡੇ ਇਸ ਸਮੇਂ ਸ਼ਹਿਰ ਦੇ ਵਿੱਚ, ਮਾਨਸਾ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਪੰਜ ਸੱਤ ਮਿੰਟ ਹੀ ਹੋਈ ਆ ਬਾਰਿਸ਼ ਸਟਾਰਟ ਹੋਈ ਨੂੰ ਅਤੇ ਪੂਰੀ ਸਿਰੇ ਵਾਲੀ ਹੈ। ਅਤੇ ਤੁਸੀਂ ਕਿੱਥੋਂ ਇਸ ਚੈਨਲ ਨੂੰ ਦੇਖ ਰਹੇ ਆ ਜਾਂ ਤੁਹਾਡੇ ਸ਼ਹਿਰ ਦੇ ਵਿੱਚ ਕਿੱਦਾਂ ਦਾ ਮੌਸਮ ਹੈ, ਤਾਂ ਤੁਸੀਂ ਕਮੈਂਟ ਕਰਕੇ ਦੱਸਣਾ, ਕਿਉਂਕਿ ਅੱਜ ਕੱਲ੍ਹ ਜੋ ਬਾਰਿਸ਼ ਆ ਉਹ ਜ਼ਿਆਦਾ ਹੋ ਰਹੀ ਹੈ। ਸਾਡੇ ਸ਼ਹਿਰ ਮਾਨਸਾ ਦੀ ਤਾਂ ਪਾਣੀ ਦੀ ਨਿਕਾਸੀ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੈ। ਹਾਂਜੀ, ਚੈਨਲ ਦੇ ਨਾਲ ਜੁੜ ਜਾਓ। ਅੱਜ ਆਪਾਂ ਗੱਲਾਂ ਕਰਾਂਗੇ। ਹਾਂਜੀ, ਤੁਸੀਂ ਕਿਤੋਂ ਵੀ ਚੈਨਲ ਨੂੰ ਦੇਖ ਰਹੇ ਹੋ ਜੀ, ਪਲੀਜ਼ ਦੱਸੋ ਕਿੱਥੋਂ ਦੇਖ ਰਹੇ ਹੋ ਤੁਸੀਂ ਚੈਨਲ ਨੂੰ। ਵੀਡੀਓ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਬਾਕਸ ਵਿੱਚ ਆਪਣਾ ਚਾਲੂ ਆ, ਕਮੈਂਟ ਕਰ ਸਕਦੇ ਹੋ ਤੁਸੀਂ। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ, ਕੀ ਤੁਹਾਡਾ ਕੁਐਸਚਨ? ਆਪਾਂ Toy ਦੇ ਰਿਲੇਟਿਵ ਤੁਹਾਨੂੰ ਰੈਗੂਲਰ ਵੀਡੀਓ ਪਾਉਂਦੇ ਰਹਿੰਦੇ ਆ। ਤੁਸੀਂ ਕਿਸ ਤਰ੍ਹਾਂ ਦਾ ਕੋਈ Toy ਖਰੀਦਣਾ ਜਾਂ ਕੋਈ Toy ਨੂੰ REPAIR ਕਰਨਾ, ਹਰ ਇੱਕ ਤਰ੍ਹਾਂ ਦੀ ਵੀਡੀਓ ਤੁਹਾਨੂੰ ਇਸ ਚੈਨਲ ਦੇ ਉੱਪਰ ਮਿਲ ਜੂਗੀ, ਕਿਉਂਕਿ ਆਪਣੇ ਚੈਨਲ ਦੇ ਉੱਪਰ ਬਹੁਤ ਜ਼ਿਆਦਾ ਵੀਡੀਓ ਅਪਲੋਡ ਹੋ ਚੁੱਕੀਆਂ ਨੇਗੀਆਂ। ਤੁਸੀਂ ਕਿਸੇ ਵੀ ਤਰ੍ਹਾਂ ਦੀ ਇਲੈਕਟ੍ਰਿਕ ਕਾਰ ਨੂੰ REPAIR ਕਰਨਾ, ਅਸੈਂਬਲ ਕਰਨਾ, ਬੜੇ ਸੌਖੇ ਤਰੀਕੇ ਦੇ ਨਾਲ ਇਸ ਆਪਣੇ ਚੈਨਲ 'ਤੇ ਵਿਜ਼ਿਟ ਕਰਕੇ ਸਿੱਖ ਸਕਦੇ ਹੋ ਜੀ। ਹਾਂਜੀ, ਜਲਦੀ ਜੁੜ ਜਾਓ ਚੈਨਲ ਦੇ ਨਾਲ, ਕਿਉਂਕਿ ਆਪਣਾ ਇਹ ਚੈਨਲ ਰੈਗੂਲਰ ਤੁਹਾਡੇ ਵਾਸਤੇ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦਾ ਹੈ, ਤੁਹਾਡੇ ਫਾਇਦੇ ਦੀਆਂ ਵੀਡੀਓ। ਹਾਂਜੀ, ਜੁੜ ਜਾਓ ਚੈਨਲ ਦੇ ਨਾਲ। ਦੋਸਤ ਮਿੱਤਰ, ਤੁਹਾਡੇ ਸ਼ਹਿਰ ਦਾ ਕੀ ਹਾਲ ਆ ਜਾਂ ਤੁਹਾਡੇ ਪਿੰਡ ਦਾ, ਤੁਸੀਂ ਕਿੱਥੋਂ ਦੇਖ ਰਹੇ ਹੋ ਇਸ ਚੈਨਲ ਨੂੰ, ਤਾਂ ਆਪਾਂ ਨੂੰ ਕਮੈਂਟ ਕਰਕੇ ਦੱਸੋ, ਜਲਦੀ ਦੱਸੋ। ਵਿਜ਼ਿਟ ਕਰੋ ਚੈਨਲ ਦੇ ਉੱਪਰ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਕਿਉਂਕਿ ਆਪਣਾ ਚੈਨਲ ਨੂੰ ਡੇਢ ਸਾਲ ਦੇ ਕਰੀਬ ਹੋ ਚੁੱਕਿਆ ਅਤੇ ਆਪਣੀ ਫੈਮਿਲੀ ਪੱਚੀ ਸੌ ਦੇ ਕਰੀਬ ਹੋ ਚੁੱਕੀ ਹੈ YouTube, ਕਿਉਂਕਿ ਆਪਣੇ ਦੋਨੋਂ ਚੈਨਲ ਚੱਲ ਰਹੇ ਨੇ। ਇਸ ਤੋਂ ਇਲਾਵਾ ਆਪਣੇ ਕੋਲ ਨਿਊਜ਼ ਚੈਨਲ ਵੀ ਹੈ, ਜਿਹਦੇ ਉੱਤੇ ਆਪਾਂ ਨਿਊਜ਼ ਪਾਉਂਦੇ ਹਾਂ।
ਹਾਂਜੀ, ਤੁਸੀਂ ਜਲਦੀ ਜੁੜ ਜਾਓ ਚੈਨਲ ਦੇ ਨਾਲ, ਕਿਉਂਕਿ ਆਪਾਂ ਵਿਚਾਰ ਕਰਨੀ ਹੈ ਫਿਰ ਕਿਸੇ ਵੀ ਟੌਪਿਕ ਦੇ ਉੱਪਰ। ਜੇ ਤੁਸੀਂ ਜਾਣਨਾ ਚਾਹੁੰਦੇ ਹੋ, ਪੁੱਛਣਾ ਚਾਹੁੰਦੇ ਹੋ, ਕਮੈਂਟ ਕਰ ਸਕਦੇ ਹੋ। ਹਾਂਜੀ, welcome to back my YouTube channel Guri Unlimited Toy, क्योंकि ये चैनल आपके फ़ायदे के लिए आपके बच्चे के Toy की हर तरह की वीडियो लेके आता है। नए क्या नए मॉडल जो भी आते हैं या नई आइटम कोई भी आती है, उसके ऊपर आप वीडियो डालते हैं, लाइव भी डालते हैं, उसके बारे में रिव्यू भी करते हैं उसको। अगर आप भी कुछ जानना चाहते हैं, पूछना चाहते हैं तो प्लीज़ कमेंट कीजिए, क्योंकि हम ज़्यादा टाइम लाइव नहीं होते, पाँच या दस मिनट के लिए लाइव होते हैं। जो आपका क्वेश्चन होता है उसका आंसर देते हैं, क्योंकि ऑलरेडी हमारा जो साढ़े चार मिनट का लाइव हो चुका है और पाँच चार मिनट हो सकता है, अगर कोई जुड़ रहा है तो चैनल पे तो हम लाइव थोड़ा लंबा कर सकते हैं, नहीं हम एक दो मिनट और देखते हैं। फ़िलहाल मुझे लग नहीं रहा कोई फ्री है यूट्यूब पर, सभी बिजी लग रहे हैं। हो सकता है कोई इंस्टाग्राम पे हो या कोई सो रहा हो और या कोई ऑफिस वर्क में बिजी हो या कोई और काम कर रहा हो, इसलिए हमको ये लाइव यहाँ ही स्टॉप करना पड़ेगा, क्योंकि रेगुलर तो हम भी लाइव नहीं होते, हम भी कभी कभी लाइव होते हैं जब टाइम लगता है, शॉप का भी देखना पड़ता है। हाँ जी, आज के लिए इतना ही। कल नए वीडियो के साथ, हो सकता है कल या परसों जब भी टाइम लगता है हम नए वीडियो के साथ आपके रूबरू होंगे। मिलते हैं जी नेक्स्ट वीडियो में। Bye bye.